Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਹਦੀ ਫੋਟੋ ਖਿੱਚਦੇ, ਭਾਈ, ਇਹ ਮੁੰਡੇ ਦੀ ਕਹਿੰਦਾ।
ਹਿੰਦੁਸਤਾਨ ਚ।
ਹਾਂਜੀ, ਜੋ ਅੱਜ ਲੰਗਰ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਤੇ ਅਸੀਂ ਅੱਜ ਲੰਗਰ ਰਾਮ ਮੰਦਿਰ ਦੇ ਨਿਰਮਾਣ ਰੱਖਿਆ ਸੀ। ਅੱਜ ਦੇ ਦਿਨ ਇੱਕ ਸਾਲ ਪੂਰਾ ਹੋ ਗਿਆ ਹੈ। ਇਸ ਦੀ ਖੁਸ਼ੀ ਦੇ ਵਿੱਚ ਬਾਰੀਆ ਮੁਹੱਲਾ ਭਾਦਸੋਂ ਨੇ ਲੰਗ- ਖੀਰ ਦਾ ਲੰਗਰ ਲਗਾਇਆ ਗਿਆ ਹੈ।
ਟੀਵੀ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਜਗਜੀਤ ਸਿੰਘ ਹਾਰਦਿਕ ਸਵਾਗਤ ਕਰਦਾ ਹਾਂ। ਅੱਜ Bhadson ਵਿੱਚ ਦੁਕਾਨਦਾਰ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਕਾਜੂ ਬਦਾਮਾਂ ਵਾਲੀ ਖੀਰ ਦਾ ਲੰਗਰ ਹੈ ਜੋ ਲਗਾਇਆ ਗਿਆ ਹੈ, ਜਿਸ ਦੀਆਂ ਤਸਵੀਰਾਂ ਤੁਸੀਂ Indian Tv News ਦੇ ਉੱਤੇ ਦੇਖ ਸਕਦੇ ਹੋ।
ਆਏ ਬਾਬਾ ਜੀ, ਪ੍ਰਸ਼ਾਦ ਲੈ ਲਓ, ਰੋਕ ਲਓ, ਲੈ ਲਓ, ਲੈ ਲਓ, ਲੈ ਲਓ, ਲੈ ਸਾਈਡ ਤੇ ਲਾ ਲਓ।
ਤੇਰੀ ਬਾਪੂ ਨੂੰ ਬਿਠਾ ਦੇ।
ਲੈ ਲਓ ਪ੍ਰਸ਼ਾਦ, ਲੈ ਲਓ।
ਉਹ ਤੁਰ ਕੇ ਚੱਲ ਜੂਗਾ।